ਤੇ ਤੇਰਾ ਜਨਮ ਵਿਅਰਥ ਤੁਰੇ ਜਾ ਰਿਹਾ, ਵਿਅਰਥ ਤੁਰੇ ਜਾ ਰਿਹਾ, ਕਿਸੇ ਕੰਮ ਨਹੀਂ ਆਇਆ। ਸਤਿਗੁਰੂ ਜੀ ਸਾਨੂੰ ਅਠਾਈ ਨੰਬਰ ਸ਼ਲੋਕ ਬਖਸ਼ਿਸ਼ ਕਰਦੇ ਪਏ, ਮਾਇਆ ਕਾਰਨ ਧਾਵੀ, ਮਾਇਆ ਵਾਸਤੇ ਭੱਜਾ ਫਿਰਦਾ, ਦਿਨੇ ਰਾਤ ਦੌੜਾਂ ਲਾਉਂਦਾ। ਮੂਰਖ ਲੋਗ ਅਜਾਨ, ਅਣਜਾਣ ਹੈ, ਮੂਰਖ ਹੈ, ਬੇਸਮਝ ਹੈ, ਅਕਲ ਨਹੀਂ ਹੈ, ਜਿਹਦੇ ਵਾਸਤੇ ਭੱਜਾ ਫਿਰਦਾ ਨਾਲ ਨਹੀਂ। ਮਹਾਰਾਜ ਕਹਿਣ ਲੱਗੇ, ਖਸਮ ਮਰੈ ਤਾਂ ਨਾਰ ਨਾ ਰੋਵੈ, ਉਸ ਰਖਵਾਰਾ ਔਰੋ ਹੋਵੇ।
ਔਰ ਹੋਵੇ।
ਸਾਡੀ ਜੇਬ ਦੇ ਵਿੱਚ ਪਰਸ ਭਰਿਆ ਨਾ ਮਾਇਆ ਦੇ ਨਾਲ, ਤੇ ਪਰਸ ਭਰਿਆ ਹੋਵੇ, ਸਾਡੀ ਮੌਤ ਹੋ ਜਾਵੇ ਤੇ ਸਾਡੇ ਪਰਸ ਵਿੱਚ ਮਾਇਆ ਰੋਂਦੀ ਨਹੀਂ ਹੈ। ਉਹ ਚੁੱਪ ਕਰਕੇ ਬੈਠੀ, ਉਹਨੂੰ ਪਤਾ ਇਹਦੀ ਜੇਬ ਦੇ ਵਿੱਚੋਂ ਕੱਢਣ ਵਾਲਾ ਪਹਿਲਾਂ ਹੀ ਬੈਠਾ ਇੱਥੇ ਆ ਕੇ, ਉਹਨੇ ਸਾਂਭ ਲੈਣਾ ਹੈ। ਬੰਦੇ ਦੇ ਮਰ ਜਾਣ ਕਰਕੇ ਮਾਇਆ ਨਹੀਂ ਰੋਂਦੀ, ਮਾਇਆ ਨੂੰ ਪਤਾ ਇਹਦੇ ਸਾਂਭਣ ਵਾਲਾ ਇਹਦੇ ਘਰ ਵਿੱਚ ਜਨਮ ਲੈ ਕੇ ਪਹਿਲਾਂ ਹੀ ਮੈਨੂੰ ਬੈਠਾ ਹੋਇਆ। ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਪਰਮਾਤਮਾ ਦੇ ਭਜਨ ਤੋਂ ਬਿਨਾਂ ਬਿਰਥਾ ਹੀ ਜਨਮ ਤੁਰਿਆ ਜਾ ਰਿਹਾ, ਖਾਲੀ ਤੁਰਿਆ ਜਾ ਰਿਹਾ ਹੈ।
ਜੋ ਪ੍ਰਾਨੀ ਨਿਸ ਦਿਨ।